ਨਜਾਇਜ਼ ਰੇਤ ਮਾਈਨਿੰਗ ਦੀ ਇਤਲਾਹ ਤੇ ਹਲਕਾ ਨਕੋਦਰ ਦੇ ਅਧੀਨ ਪੈਂਦੇ ਪਿੰਡ ਬੁਰਜ ਢਗਾਰਾ ਵਿਖੇ ਕਵਰੇਜ ਕਰਨ ਗਏ ਪੱਤਰਕਾਰਾਂ ਨੂੰ ਰੇਤ ਮਾਫੀਆ ਦੇ ਕਰਿੰਦਿਆਂ ਦੇ ਵੱਲੋਂ ਘੇਰਾਬੰਦੀ ਕਰ ਲਈ ਗਈ ਅਤੇ ਉਹਨਾਂ ਦੀਆਂ ਗੱਡੀਆਂ ਦੇ ਅੱਗੇ ਟਿੱਪਰ, ਟਰੱਕ ਅਤੇ ਜੇਸੀਬੀ ਲਗਾ ਦਿੱਤੀ ਅਤੇ ਰਸਤੇ ਦੇ ਵਿੱਚ ਹੀ ਵੱਡੇ ਵੱਡੇ ਟੋਏ ਪੁੱਟ ਦਿੱਤੇ ਸਨ ਤੇ ਰੇਤ ਮਾਫੀਆ ਦੇ ਕਰਿੰਦਿਆਂ ਦੀ ਇਸ ਹਰਕਤ ਨੂੰ ਦੇਖਦੇ ਹੋਏ ਪੱਤਰਕਾਰਾਂ ਦੇ ਵੱਲੋਂ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਤੇ ਕੁਝ ਹੀ ਸਮੇਂ ਬਾਅਦ ਥਾਣਾ ਬਿਲਗਾ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਪੱਤਰਕਾਰਾਂ ਦੀਆਂ ਗੱਡੀਆਂ ਬਾਹਰ ਕਢਵਾਈਆਂ ਤੇ ਡੀਐਸਪੀ ਫਿਲੌਰ ਭਰਤ ਮਸੀਹ ਵੀ ਥਾਣਾ ਬਿਲਗਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸਾਰੀ ਗੱਲਬਾਤ ਸੁਣੀ ਅਤੇ ਜਾਂਚ ਕਰਕੇ ਕਾਰਵਾਈ ਅਮਲ ਦੇ ਵਿੱਚ ਲਿਆਉਣ ਦੀ ਗੱਲ ਆਖੀ। ਤੇ ਦੱਸਣਯੋਗ ਗੱਲ ਇਹ ਹੈ ਕਿ ਪਿੰਡ ਸੰਗੋਵਾਲ ਦੇ ਵਸਨੀਕ ਦਵਿੰਦਰ ਸਿੰਘ ਨੇ ਮੀਡੀਆ ਨੂੰ ਦੱਸਿਆ ਸੀ ਕਿ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਪਿੰਡ ਬੁਰਜ ਢਗਾਰਾ ਵਿਖੇ ਨਜਾਇਜ਼ ਢੰਗ ਨਾਲ ਰੇਤ ਦੀ ਮਾਈਨਿੰਗ ਵੱਡੇ ਪੱਧਰ ਤੇ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਅਤੇ ਰੇਤ ਮਾਫੀਆ ਦੀ ਮਿਲੀ ਭੁਗਤ ਨਾਲ ਚੱਲ ਰਹੀ ਹੈ ਤੇ ਇਸ ਮਾਮਲੇ ਸੰਬੰਧੀ ਉਹਨਾਂ ਨੇ ਉੱਚ ਅਧਿਕਾਰੀਆਂ ਤੱਕ ਲਿਖਤੀ ਸ਼ਿਕਾਇਤਾਂ ਤੱਕ ਕੀਤੀਆਂ ਹੋਈਆਂ ਹਨ, ਪਰ ਹਾਲੇ ਤੱਕ ਤਾਂ ਕੋਈ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਲਗਾਤਾਰ ਚੱਲ ਰਹੀ ਇਸ ਮਾਈਨਿੰਗ ਦੇ ਕਰਕੇ ਧੂਸੀ ਬੰਨਾਂ ਦੀ ਹਾਲਤ ਹੈ ਤਰਸਯੋਗ ਹੈ ਤੇ ਹੜ੍ਹਾਂ ਦੀ ਸਥਿਤੀ ਵਿੱਚ ਪਿੰਡਾਂ ਨੂੰ ਹਰ ਸਮੇਂ ਖਤਰਾ ਬਣਿਆ ਰਹਿੰਦਾ ਹੈ। ਤੇ ਉਹਨਾਂ ਦੱਸਿਆ ਕਿ ਸੂਬੇ ਦੇ ਵਿੱਚ ਆਪ ਦੀ ਸਰਕਾਰ ਬਣਨ ਤੇ ਅਰਵਿੰਦਰ ਕੇਜਰੀਵਾਲ ਨੇ ਕਿਹਾ ਸੀ ਕਿ ਰੇਤ ਮਾਈਨਿੰਗ ਨੂੰ ਸਰਕਾਰੀ ਪੱਧਰ ਤੇ ਚਲਾ ਕੇ ਪੰਜਾਬ ਦੇ ਚੜ੍ਹੇ ਕਰਜ਼ੇ ਨੂੰ ਉਤਾਰਿਆ ਜਾਵੇਗਾ, ਪਰ ਇਹ ਗੱਲਾਂ ਸਿਰਫ ਹਵਾ ਦੇ ਵਿੱਚ ਹੀ ਰਹਿ ਗਈਆਂ ਹਨ ਅਤੇ ਉਸ ਦੇ ਉਲਟ ਸਰਕਾਰ ਦੇ ਅਚੇਤੀ ਵੀ ਵੱਡੇ ਪੱਧਰ ਤੇ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦੇ ਕੇ ਰਾਤੋਂ ਰਾਤ ਕਰੋੜਾਪਤੀ ਬਣ ਚੁੱਕਿਆ। ਤੇ ਉਹਨਾਂ ਨੇ ਪ੍ਰਸ਼ਾਸਨ ਦੇ ਪਾਸੋਂ ਮੰਗ ਕੀਤੀ ਹੈ ਕਿ ਇਸ ਰੇਤ ਦੀ ਨਜਾਇਜ਼ ਮਾਈਨਿੰਗ ਨੂੰ ਠੱਲ੍ਹ ਪਾਈ ਜਾਵੇ। ਤੇ ਫਿਲੌਰ ਤੋਂ Phillaur Tv ਲਈ ਪੱਤਰਕਾਰ ਸੰਦੀਪ ਪਟਿਆਲਾ ਦੀ ਵਿਸ਼ੇਸ਼ ਰਿਪੋਰਟ।
ਅੱਜ ਪਿੰਡ ਬੁਰਜ ਢਗਾਰੇ ਖੜੇ ਆ ਜੀ। ਦੇਖ ਲਓ ਤੁਸੀਂ, ਇੱਥੇ ਅਸੀਂ ਮਾਈਨਿੰਗ ਦੇ ਅਗੇਂਸਟ ਕਵਰੇਜ ਕਰਨ ਆਏ ਸੀ। ਸਾਨੂੰ ਨਜਾਇਜ਼ ਮਾਈਨਿੰਗ ਦਾ ਪਤਾ ਲੱਗਾ ਸੀਗਾ ਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਇੱਥੇ ਇੰਨੀ ਗੁੰਡਾਗਰਦੀ ਆ ਕਿ ਸਾਡੀਆਂ ਗੱਡੀਆਂ, ਪੱਤਰਕਾਰਾਂ ਦੀਆਂ ਗੱਡੀਆਂ ਜਿਹੜੀਆਂ ਆ, ਉਹ ਘੇਰ ਲਈਆਂ ਗਈਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀਆਂ ਘੇਰੀਆਂ ਗਈਆਂ ਆ ਤੇ ਜੇਸੀਬੀ ਗੱਭੇ ਜਿਹੜੀ ਲਗਾਈ ਗਈ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਗੁੰਡਾ ਅਨਸਰ ਖੜੇ ਆ ਸਾਰੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ ਕਿਸ ਤਰ੍ਹਾਂ ਜੇਸੀਬੀ ਗੱਭੇ ਲਗਾਈ ਹੋਈ ਆ, ਸਾਡੀਆਂ ਗੱਡੀਆਂ ਜਿਹੜੀਆਂ ਪਿੱਛੇ ਰੋਕੀਆਂ ਹੋਈਆਂ ਇਹਨਾਂ ਨੇ ਤੇ ਮੈਂ ਟੋਏ ਜਿਹੜੇ ਆ ਰਸਤੇ 'ਚ ਪੱਟ ਦਿੱਤੇ ਗਏ ਆ ਵੀ ਸਾਡੀਆਂ ਗੱਡੀਆਂ ਅੱਗੇ ਨਾ ਨਿਕਲਣ।
ਪੁੱਟੇ ਜਾ ਰਹੇ ਆ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟਰੱਕ ਵੀ ਗੱਭੇ ਜਿਹੜਾ ਲਗਾਇਆ ਗਿਆ ਆ, ਸਾਡੀਆਂ ਗੱਡੀਆਂ ਇਹਦੇ ਪਿੱਛੇ ਖੜੀਆਂ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਆਹ ਦੇਖੋ ਜੀ, ਟਰੱਕ ਵੀ ਜਿਹੜਾ ਰਸਤੇ ਦੇ ਵਿੱਚ ਖੜਾਇਆ ਗਿਆ ਆ। ਕਿੰਨੇ ਬੰਦੇ ਦੇਖੋ ਤੁਸੀਂ ਖੜੇ ਹੋਏ ਆ ਸਾਨੂੰ ਰੋਕਣ ਲਈ। ਸਾਡੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ, ਸਾਡੀਆਂ ਗੱਡੀਆਂ ਜਿਹੜੀਆਂ ਪਿੱਛੇ ਉਹ ਖੜੀਆਂ ਹੋਈਆਂ ਆ।
ਖੜੀ ਪੱਤਰਕਾਰਾਂ ਦੀ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿੰਨੀਆਂ ਗੱਡੀਆਂ ਸਾਡੀਆਂ ਸਾਰੀਆਂ ਘੇਰੀਆਂ ਗਈਆਂ ਆ। ਗੱਭੇ ਆ ਟਰੱਕ ਲਗਾਇਆ ਹੋਇਆ ਜੀ, ਆਹ ਟਰੱਕ ਦੇਖੋ ਜੀ, P B zero six Y ਨੱਬੇ ਬਾਰਾਂ ਟਰੱਕ ਜਿਹੜਾ ਗੱਭੇ ਲਾਇਆ ਹੋਇਆ। ਕਿੰਨੇ ਬੰਦੇ ਸਾਡੇ ਲਈ ਖੜੇ ਹੋਏ ਆ, ਸਾਡੇ ਨਾਲ ਕੁਝ ਵੀ ਇੱਥੇ ਵਾ- ਅ, ਘਟਨਾ ਵਾਪਰ ਸਕਦੀ ਆ। ਤੁਸੀਂ ਦੇਖ ਸਕਦੇ ਹੋ ਸਾਡੀਆਂ ਗੱਡੀਆਂ ਜਿਹੜੀਆਂ। ਇਸ ਸੰਬੰਧੀ ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ ਹੈ। ਜੇ ਗੱਲ ਕਰੀਏ ਐਸਐਚਓ ਬਿਲਗਾ ਜੀ, ਤਾਂ ਉਹਨਾਂ ਨੇ ਮੌਕੇ ਤੇ ਆਪਣਾ ਫੋਨ ਹੀ ਸਵਿਚ ਆਫ ਕਰ ਲਿਆ। ਇਸ ਸੰਬੰਧੀ ਸਾਡੀ ਡੀਐਸਪੀ ਫਿਲੌਰ ਨਾਲ ਵੀ ਗੱਲ ਹੋਈ ਆ, ਪਰ ਸਾਨੂੰ ਹਜੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ। ਸਨ ਪਿੰਡ ਬੁਰਜ ਢਗਾਰਾ ਵਿਖੇ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਨੂੰ ਵੀ ਅਵੈਧ ਮਾਈਨਿੰਗ ਜਿਹੜੀ ਰੇਤ ਦੀ ਹੋ ਰਹੀ ਆ। ਸਰ, ਉੱਥੇ ਪੱਤਰਕਾਰਾਂ ਦੀਆਂ ਗੱਡੀਆਂ ਰੋਕੀਆਂ ਗਈਆਂ ਸਰ, ਗੱਭੇ ਟਰੱਕ ਲਗਾ ਦਿੱਤੇ ਗਏ, ਜੇਸੀਬੀ ਲਗਾਤੀ, ਟੋਏ ਪੁੱਟ ਦਿੱਤੇ ਗਏ, ਹਰਾਸਮੈਂਟ ਕੀਤਾ ਗਿਆ ਪੱਤਰਕਾਰਾਂ ਨੂੰ। ਸਰ, ਕੀ ਕਹਿਣਾ ਚਾਹੁੰਦੇ?
ਇਸ ਅਸੀਂ ਕੱਲ ਜਿਹੜੀ ਆ ਇੱਕ ਤਰੀਕ ਨੂੰ ਜਿਹੜੀ ਸੀ ਉਹ ਇੱਕ ਫਰਵਰੀ ਨੂੰ ਅਹ, ਜਿਹੜੀ ਹੈਗੀ ਆ ਮਾਈਨਿੰਗ ਵਿਭਾਗ ਨੇ ਇੱਕ ਮੁਕੱਦਮਾ ਜਿਹੜਾ ਉਹ ਸੰਜੀਵ ਪੰਡਤ ਤੇ ਉਹਦੇ ਜਿਹੜੇ ਇਹ ਉੱਥੇ ਦੇ ਸੀ ਉਹਨਾਂ ਦੇ ਖਿਲਾਫ ਜਿਹੜਾ ਦਰਜ ਰਜਿਸਟਰ ਕਰਵਾਇਆ ਸੀ। ਉਹਦੇ ਵਿੱਚ ਮਾਈਨਿੰਗ ਵਿਭਾਗ ਨੇ ਰੇਡ ਕਰਕੇ ਜਿਹੜਾ ਮੁਕੱਦਮਾ ਦਰਜ ਕਰਾਉਣ ਤੋਂ ਬਾਅਦ ਵਿੱਚ ਜਿਹੜੀ ਦੂਸਰਾ ਠੇਕੇਦਾਰ ਇਹਨਾਂ ਦੀ ਆਪਸ ਵਿੱਚ ਥੋੜ੍ਹੀ ਬਹੁਤੀ ਜਿਹੜੀ ਲਗਤਬਾਈ ਚੱਲਦੀ ਆ। ਜਦੋਂ ਅੱਜ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਦ ਥੋੜ੍ਹੀ ਦੇਰ ਪਹਿਲਾਂ ਕਿ ਜਦੋਂ ਤੁਸੀਂ ਕਹਿ ਰਹੇ ਸੀਗੇ ਕਿ ਜਿਹੜਾ ਪੱਤਰਕਾਰਾਂ ਨੂੰ ਘੇਰਿਆ, ਤੇ ਉੱਥੇ ਜਾ ਕੇ ਉਹ ਦੂਜੀ ਪਾਰਟੀ ਦਾ ਐਲੀਗੇਸ਼ਨ ਸੀ ਠੇਕੇਦਾਰ ਦਾ, ਜਿਹੜਾ ਕਦੇ ਸਾਡੀ ਜਿਹੜੀ ਬੁਰਜ ਢਗਾਰਾ ਜਿਹੜੀ ਉਹ ਖੱਡ ਸਾਡੀ ਉਹ ਜਾਇਜ਼ ਆ। ਉਹ ਕਹਿੰਦੇ ਕਿ ਜਿਹੜੇ ਇਹ ਦੂਸਰੀ ਪਾਰਟੀ ਹੈਗੀ ਆ ਉਹ ਸਾਡੇ ਖੱਡ ਦੇ ਉੱਤੇ ਜਿਹੜੀ ਆ ਉਹ ਹਮਲਾ ਕਰਨ ਵਾਸਤੇ ਆਈ ਪੰਜ ਸੱਤ ਗੱਡੀਆਂ ਲੈ ਕੇ, ਔਰ ਗੱਡੀਆਂ ਜਿਹੜੀਆਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਸ ਗਰੁੱਪ ਨੇ। ਜਦੋਂ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਹੈ ਤੇ ਪੁਲਿਸ ਮੌਕੇ ਤੇ ਗਈ ਹੈ, ਗੱਡੀਆਂ ਜਿਹੜੀਆਂ ਕੁਝ ਲੈ ਕੇ ਆਏ ਆ। ਜਿਹੜੀ ਪੱਤਰਕਾਰਾਂ ਨਾਲ ਕੋਈ ਗੱਲਬਾਤ ਹੋਈ ਆ ਉਹ ਅਸੀਂ ਵੈਰੀਫਾਈ ਕਰ ਲੈਂਦੇ ਆ। ਅਗਰ ਕੋਈ ਇੱਦਾਂ ਦੀ ਗੱਲਬਾਤ ਹੋਏਗੀ ਵੀ ਪੱਤਰਕਾਰਾਂ ਨਾਲ ਜਾਣਬੁੱਝ ਕੇ ਗੱਲਬਾਤ ਕੀਤੀ ਗਈ ਆ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅੱਛਾ ਸਰ, ਬੇਸਿਕਲੀ ਇਹ ਮਾਮਲਾ ਹੈ ਕੀ ਹੈ? ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਐਫ ਆਈ ਆਰ ਦਰਜ ਹੋਈ ਹੈ, ਐਫ ਆਈ ਆਰ ਦਰਜ ਜਿਹੜੀ ਹੋਈ ਹੈ ਉਹ ਕਿਸ ਥਾਣੇ 'ਚ ਹੋਈ ਹੈ ਔਰ ਕਿ ਉਹਦੇ ਵਿੱਚ ਕਿਹੜੀ ਧਾਰਾਵਾਂ ਲਗਾਈਆਂ ਗਈਆਂ ਨੇ?
ਅਹ ਜਿਹੜੀ ਐਫ I R lodge ਹੋਈ ਆ ਉਹ ਹੋਈ ਆ ਅਹ ਫਿਲੌਰ ਪੁਲਿਸ ਸਟੇਸ਼ਨ ਦੇ ਵਿੱਚ, ਸੇਲਕੀਆਣੇ ਜਿਹੜੀ ਉਹ ਖੱਡ ਹੈਗੀ ਆ, ਉੱਥੇ ਮਾਈਨਿੰਗ ਵਿਭਾਗ ਨੇ ਜਿਹੜਾ ਰੇਡ ਕੀਤਾ ਸੀ। ਉਸ ਤੋਂ ਬਾਅਦ ਵਿੱਚ ਉਹਨਾਂ ਨੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ, ਲੈਟਰ ਲਿਖ ਕੇ ਭੇਜਿਆ ਸੀ, ਅਸੀਂ ਉਹਦੇ ਆਧਾਰ ਦੇ ਉੱਤੇ ਮੁਕੱਦਮਾ ਦਰਜ ਕੀਤਾ। ਇੱਕੀ ਮਾਈਨਿੰਗ ਆ ਤੇ ਤਿੰਨ ਸੌ ਉਨਾਸੀ ਜਿਹੜੀ ਹੈਗੀ ਆ ਉਹ ਉਹਦੇ ਵਿੱਚ ਜਿਹੜੀ ਅਸੀਂ ਪਰਚਾ ਉਹ ਲੌਜ ਹੋਇਆ ਸੀਗਾ। ਉਹਦੇ ਵਿੱਚ ਅਹ, ਇੱਕ ਬੰਦਾ ਜਿਹੜਾ ਉਹ ਇਹ ਐਲੀਗੇਸ਼ਨ ਲਗਾਉਂਦੇ ਸੀਗੇ ਠੇਕੇਦਾਰ ਕਿ ਜਿਹੜੀ ਹੈਗੀ ਆ ਉਹ ਇੱਕ ਸੰਜੀਵ ਪੰਡਤ ਆ ਜਿਨ੍ਹਾਂ ਨੇ ਜਿਹੜੀ ਆ ਉਹ ਨਜਾਇਜ਼ ਮਾਈਨਿੰਗ ਕਰਦੇ ਪਏ, ਉਹ 'ਤੇ ਮੁਕੱਦਮਾ ਦਰਜ ਹੋ ਗਿਆ। ਕਹਿੰਦੇ ਕਿ ਉਹ ਬੰਦਾ ਉੱਥੋਂ ਭਗੌੜਾ ਸੀ ਤੇ ਇੱਥੇ ਆ ਕੇ ਮਤਲਬ ਗੁੰਡਾਗਰਦੀ ਕਰਨ ਵਾਸਤੇ ਆਇਆ ਸੀ ਤੇ ਪਿੰਡ ਵਾਲੇ ਬੰਦੇ ਜਿਹੜੇ ਆ ਉਹ ਉਹਨੂੰ ਰੋਕਣ ਵਾਸਤੇ ਆਏ ਸੀ, ਔਰ ਬਾਈ ਕੋਇਨਸੀਡੈਂਟਲੀ ਜਿਹੜੀ ਨਾ ਉਹ ਪੱਤਰਕਾਰ ਵੀ ਕਿਤੇ ਉੱਥੇ ਪਹਿਲਾਂ ਤੁਸੀਂ ਪਹੁੰਚੇ ਹੋਗੇ ਤੇ ਇਮੀ- ਉਹ ਵੀ ਆਦਮੀ ਉੱਥੇ ਆ ਗਏ, ਤੇ ਉਹ ਆਪਸ ਵਿੱਚ ਗੱਡੀਆਂ ਇਕੱਠੀਆਂ ਹੋਣ ਕਰਕੇ ਜਿਹੜੇ ਠੇਕੇਦਾਰ ਜਿਹੜੇ ਕਿ ਸਾਡੀ ਜਾਇਜ਼ ਖੱਡ ਸੀਗੀ ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਲੱਗ ਹੋ- ਲੱਗਿਆ ਹੋ ਸਕਦਾ ਵੀ ਜਿਹੜੀ ਹੈਗੀ ਆ ਵੀ ਅ, ਜਿਹੜੀ ਆ ਉਹ ਅ, ਸ਼ਾਇਦ ਉਹ ਕਰਨ ਵਾਸਤੇ ਆਏ ਹੈਗੇ ਆ, ਸਾਡੇ ਤੇ ਹਮਲਾ ਕਰਨ ਵਾਸਤੇ ਆਏ ਆ।
ਜੀ ਅੱਛਾ ਸਰ, ਇੱਕ ਚੀਜ਼ ਹੋਰ, ਜਿਹੜੀ ਇਹ ਸਿਲਕਿਆਣਾ ਦੇ ਵਿੱਚ ਜਿਹੜੀ ਖੱਡ ਚੱਲ ਰਹੀ ਹੈ, ਜਿਹੜੇ ਅ, ਸੰਜੀਵ ਪੰਡਿਤ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹ ਇਹਨਾਂ ਦੀ ਜਿਹੜੀ ਖੱਡ ਹੈ ਉਹ ਲੀਗਲ ਹੈ, ਇਲੀਗਲ ਹੈ? ਹੁਣ ਤੱਕ ਦੀ ਵੈਰੀਫਿਕੇਸ਼ਨ ਚ ਕੀ ਆਇਆ ਵਾ ਨਿਕਲ ਕੇ?
ਗੱਲ ਇਹ ਹੈਗੀ ਆ ਕਿ ਜਿਹੜੀ ਅ, ਮੈਂ ਤੇ ਇਹ ਗੱਲ ਨਹੀਂ ਕਹਿ ਸਕਦਾ ਕਿ ਉਹ ਗੱਲ ਖੱਡ ਜਿਹੜੀ ਲੀਗਲ ਆ ਜਾਂ ਇਲੀਗਲ ਆ। ਉਹਦੇ ਵਿੱਚ ਮਾਈਨਿੰਗ ਵਿਭਾਗ ਕੋਲੋਂ ਇਹਦਾ ਸਪਸ਼ਟੀਕਰਨ ਲਿਆ ਜ਼ਿਆਦਾ ਵਧੀਆ। ਉਹ ਉਹਨਾਂ ਦਾ ਕਹਿਣਾ ਕਿ ਨਾਲ ਪੈਂਦਾ ਬੂੰਡ ਪੈਂਦਾ, ਬਿਲਕੁਲ ਨਾਲ ਹੀ ਪੈਂਦਾ, ਨਾਲਲੀ ਸਾਈਡ ਜਿਹੜਾ ਲੁਧਿਆਣੇ ਵਾਲੇ ਪਾਸੇ, ਉਹ ਖੱਡ ਉਹਨਾਂ ਦੇ ਮੁਤਾਬਕ ਜਾਇਜ਼ ਆ, ਪਰ ਉਹਦੀ ਕਈ ਵਾਰ ਨਿਕਾਸੀ ਉਹ ਇਸ ਸਾਈਡ ਵੱਲ ਨੂੰ ਹੁੰਦੀ ਆ। ਪਰ ਉਹਦੇ ਵਿੱਚ ਮਾਈਨਿੰਗ ਵਿਭਾਗ ਨੇ ਹੀ ਦੱਸਣਾ ਵਾ ਵੀ ਕਿੱਧਰਲੇ ਪਾਸੇ ਕਿੰਨਾ ਰਸਤਾ ਵਾ, ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਇਹ ਉਹਨਾਂ ਦੀ ਵਰਕ ਹੈਗਾ।
ਜਿਹੜਾ ਸੰਜੀਵ ਪੰਡਿਤ ਉੱਤੇ ਮਾਮਲਾ ਦਰਜ ਕੀਤਾ ਗਿਆ ਵਾ, ਉਹ ਮਾਈਨਿੰਗ ਵਿਭਾਗ ਵੱਲੋਂ ਕਰਵਾਇਆ ਗਿਆ ਵਾ ਜਾਂ ਪੁਲਿਸ ਨੇ ਆਪਣੀ ਵੈਰੀਫਿਕੇਸ਼ਨ ਦੇ ਦੌਰਾਨ ਕੀਤਾ ਵਾ?
ਨਹੀਂ ਨਹੀਂ ਨਹੀਂ, ਇਹ ਮਾਈਨਿੰਗ ਵਿਭਾਗ ਨੇ ਹੀ ਜਾ ਕੇ ਕਰਕੇ ਫੜ ਕੇ ਗੱਡੀ ਉਹਨਾਂ ਦੀ ਜਿਹੜੀ ਪੋਕਲੇਨ ਮਸ਼ੀਨ ਤੇ ਨਾਲ ਜਿਹੜੀ ਬੰਦਾ ਐਪਰੀਹੈਂਡ ਕਰਕੇ ਫਿਰ ਮੁਕੱਦਮਾ ਜਿਹੜਾ ਉਹ ਦਰਜ ਕਰਵਾਇਆ।
ਠੀਕ ਹੈ, ਤੇ ਹੁਣ ਜਿਹੜੀ ਇਹ ਇਸ ਵੇਲੇ ਦੀ ਜਿਹੜੀ ਇਹ ਜਿੱਥੇ ਕ- ਖੱਡ ਦੇ ਉੱਤੇ ਰੋਲਾ ਪਿਆ ਗਿਆ, ਉਹ ਉਹ ਜਿਹੜੀ ਖੱਡ ਹੈ ਉਹ ਲੀਗਲ ਹੈ, ਇਲੀਗਲ ਹੈ?
ਉਹ ਖੱਡ ਜਿਹੜੀ ਹੈਗੀ ਇਹ ਬੁਰਜ ਢਗਾਰਾ।
ਕਿ- ਕਿਹੜੀ ਜਗ੍ਹਾ 'ਤੇ ਨਾਲੇ ਇਹ? ਠੀਕ ਹੈ।
ਢਗਾਰਾ ਪਿੰਡ ਪੈਂਦਾ। ਇਹਦੇ ਵਿੱਚ ਮੈਂ ਐਸਡੀਓ ਮਾਈਨਿੰਗ ਨੂੰ ਪੁੱਛਿਆ ਸੀ ਇਸ ਗੱਲ ਬਾਰੇ ਵੀ ਤੁਸੀਂ ਦੱਸੋ, ਇਹਦੇ ਬਾਰੇ ਸਪਸ਼ਟੀਕਰਨ ਦਿਓ। ਉਹ ਸਾਨੂੰ ਲਿਖਤੀ ਰਿਪੋਰਟ ਦੇ ਦੇਣਗੇ ਕਿ ਇਹਦੇ ਵਿੱਚ ਕਿੱਥੇ ਤੱਕ ਕਿਹੜੀ ਕਿਹੜੀ ਚੀਜ਼ ਜਾਇਜ਼ ਆ, ਕਿੱਥੇ ਮਾਈਨਿੰਗ ਜਿਹੜੀ ਹੋਣੀ ਚਾਹੀਦੀ ਹੈ, ਕਿੱਥੇ ਮਾਈਨਿੰਗ ਨਹੀਂ ਹੋਣੀ ਚਾਹੀਦੀ।
ਠੀਕ ਹੈ, ਹੁਣ ਤੱਕ ਦੀ ਵੈਰੀਫਿਕੇਸ਼ਨ 'ਚ ਸਰ ਨਿਕਲ ਕੇ ਕੀ ਆਇਆ ਵਾ?
ਹੁਣ ਤੱਕ ਤਾਂ ਇਹ ਆਇਆ ਕਿ ਮਤਲਬ ਉਹਨਾਂ ਦਾ ਐਲੀਗੇਸ਼ਨ ਇਹ ਆ ਦੂਸਰੀ ਪਾਰਟੀ ਦਾ ਵੀ ਇਹ ਜਿਸ ਬੰਦੇ ਤੇ ਮੁਕੱਦਮਾ ਆਲਰੇਡੀ ਦਰਜ ਆ ਮਾਈਨਿੰਗ ਵਿਭਾਗ ਨੇ ਕਰਾਇਆ, ਉਹ ਬੰਦਾ ਖੁਦ ਬੰਦੇ ਲੈ ਕੇ ਜਿਹੜਾ ਹੈਗਾ ਉਹ ਆ ਕੇ ਸਾਡੀ ਖੱਡ ਦੇ ਉੱਤੇ ਜਿਹੜੀ ਬਦਮਾਸ਼ੀ ਕਰ ਰਿਹਾ।
ਸਰ, ਕੀ ਸ਼ੁਭ ਨਾਮ ਆ ਤੁਹਾਡਾ, ਤੁਸੀਂ ਕਿਹੜਾ ਅਹੁਦਾ ਤੁਹਾਡੇ ਕੋਲ ਤੇ ਕੀ ਜਿਹੜਾ ਮਾਹੌਲ ਆ ਇੱਥੇ ਦਾ ਮਾਈਨਿੰਗ ਦਾ, ਤੁਸੀਂ ਬਰੀਫ ਕਰਿਓ ਪਲੀਜ਼।
ਸਤਿ ਸ੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ ਸੰਗੋਵਾਲ, ਹਲਕਾ ਇੰਚਾਰਜ ਨਕੋਦਰ ਮਿਸਲ ਸਤਲੁਜ। ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਦੀ ਇਹ ਆਮ ਆਦਮੀ ਪਾਰਟੀ ਬਣੀ ਆ ਜਾਂ ਇਦੋਂ ਵੀ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਰਹੀਆਂ, ਹੁਣ ਗੱਲ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੀ। ਚਾਰ ਸਾਲਾਂ ਤੋਂ ਸਾਡੇ ਸਤਲੁਜ ਦਰਿਆ ਤੇ ਨਕੋਦਰ ਹਲਕੇ ਦੇ ਸਤਲੁਜ ਦਰਿਆ ਜਿੰਨਾ ਵੀ ਪੈਂਦਾ, ਦੋ ਨੰਬਰ ਦੀ ਵੱਡੇ ਲੈਵਲ ਤੇ ਰੇਤ ਮਾਈਨਿੰਗ ਹੋ ਰਹੀ ਹੈ।
ਕਿਹੜਾ ਕਿਹੜਾ ਪਿੰਡ ਆ ਸਰ ਪੈਂਦਾ?
ਮੇਰਾ ਪਿੰਡ ਹੈਗਾ ਸੰਗੋਵਾਲ ਜੀ।
ਨਹੀਂ, ਜਿਹੜਾ ਮਾਈਨਿੰਗ ਹੋ ਰਹੀ ਉਹ ਪਿੰਡ ਕਿਹੜਾ?
ਉਹ ਢਗਾਰਾ ਬੁਰਜ।
ਜੀ ਸਰ।
ਇਸ ਏਰੀਏ ਦੇ ਵਿੱਚ ਦੋ ਨੰਬਰ ਦੀ ਬਹੁਤ ਵੱਡੇ ਲੈਵਲ ਤੇ ਚਾਰ ਸਾਲਾਂ ਤੋਂ ਮਾਈਨਿੰਗ ਹੋ ਰਹੀ ਆ ਧੜੱਲੇ ਦੇ ਨਾਲ, ਦਿਨ ਰਾਤ।
ਜੀ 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 ਜੀ
ਇਹ ਦੇਖ ਲਓ ਕਿ ਇਹਨਾਂ ਕੋਲ ਕਿਸੇ ਕੋਲ ਵੀ ਕੋਈ ਕਾਗਜ਼ ਨਹੀਂ ਹੈਗਾ ਵੀ ਇੱਕ ਨੰਬਰ ਦਾ ਜਾਂ ਕਿਸੇ ਜੱਜ ਕੋਰਟ ਵੱਲੋਂ ਆਰਡਰ ਆ ਜਾਂ ਕੁਝ ਵੀ ਆ।
ਹੂੰ
ਦਿਨ ਰਾਤ ਓਵਰਲੋਡ ਟਿੱਪਰ ਲੰਘਦੇ, ਲੋਕਾਂ ਦਾ ਜੀਣਾ ਹਰਾਮ ਕੀਤਾ, ਲੰਘਣਾ ਹਰਾਮ ਕੀਤਾ ਹੋਇਆ ਇਹਨਾਂ ਨੇ।
ਇਹ ਕੌਣ ਬੰਦਾ ਕਰ ਰਿਹਾ ਸਰ ਇਹ?
ਦੇਖੋ, ਇਹ ਜਿਹੜੀ ਮਾਈਨਿੰਗ ਹੁੰਦੀ ਆ, ਦੋ ਨੰਬਰ ਦਾ ਕੋਈ ਕੰਮ ਆ ਸ਼ਾਸਨ ਤੇ ਪ੍ਰਸ਼ਾਸਨ ਦੀ ਸ਼ਹਿ ਤੋਂ ਬਗੈਰ ਨਹੀਂ ਹੁੰਦਾ।
ਜੀ।
ਇੱਥੇ ਦੇ ਲੋਕਲ ਐਮਐਲਏ ਤੇ ਇੱਕ ਪੀਟਰ ਨਾਮਕ ਇੱਥੇ ਦਾ ਜਿਹੜਾ ਠੇਕੇਦਾਰ, ਕੀ ਸੁਖਵਿੰਦਰ ਸਿੰਘ ਕੁਛ ਪੀਟਰ ਆ, ਜਿਹੜਾ ਇਹਦਾ ਠੇਕੇਦਾਰ ਆ ਰੇਤ ਮਾਈਨਿੰਗ ਦਾ।
ਜੀ ਯਸ ਜੀ ਜੀ
ਦੇਖੋ, ਥੱਲੜੇ ਲੈਵਲ ਤੇ ਬਹੁਤ ਆ, ਕਿਹਦਾ ਕਿਹਦਾ ਨਾਂ ਲਈਏ, ਠੀਕ ਆ।
ਜੀ ਜੀ
ਗੱਲ ਇਹ ਆ ਕਿ ਇੱਥੇ ਦੋ ਨੰਬਰ ਦੀ ਕੋਈ ਨਹੀਂ, ਜਿਹੜਾ ਵੀ ਜਾਂਦਾ ਆ ਅੱਗੇ ਅੱਖਾਂ ਦਿਖਾਉਂਦੇ ਆ, ਬਦਮਾਸ਼ੀ ਕਰਦੇ ਆ।
ਸੋ ਮੇਰੀ ਇੱਕ ਬੇਨਤੀ ਆ ਤੁਹਾਡੇ ਮੀਡੀਆ ਥਰੂ, ਅਸੀਂ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਆ। ਸੜਕਾਂ ਟੁੱਟ ਰਹੀਆਂ, ਆਹ ਬੜੀ ਸੜਕ ਆ, ਮਿਲਟਰੀ ਰੋਡ ਆ, ਇਹ ਨੈਸ਼ਨਲ ਰੋਡ ਆ ਪ੍ਰਧਾਨ ਮੰਤਰੀ ਅੰਡਰ, ਇਹ ਤਲਵੰਡ ਤੋਂ ਫਿਲੌਰ ਤੱਕ ਇਹਦੇ ਵਜ੍ਹਾ ਦੇ ਨਾਲ ਟੁੱਟਣ ਲੱਗਾ, ਮੁੜ ਕੇ ਬਣਨਾ ਨਹੀਂ। ਅਸੀਂ ਬਹੁਤ ਪਰੇਸ਼ਾਨ ਹੁੰਦੇ ਆ। ਉਹ ਰੋਡ ਜਿਹੜੇ ਸਾਡੇ ਪਿੰਡਾਂ ਦੇ ਰੋਡ ਆ, ਲਿੰਕ ਰੋਡ ਆ, ਉਹ ਰੋਡ ਦੇ ਸਾਨੂੰ ਸ਼ਹਿਰਾਂ ਨੂੰ ਆਪਣੀ ਫਸਲ ਲਿਜਾਣ ਲਈ ਆਪਣਾ ਆਪ ਅਸੀਂ ਆਪਣਾ ਜੋ ਸਰਕਲ ਅਸੀਂ ਚਲਾਉਂਦੇ ਆ ਸ਼ਹਿਰਾਂ ਦੇ ਨਾਲ ਆਉਣ ਜਾਣ ਦਾ, ਉਹ ਬਿਲਕੁਲ ਖਤਮ ਕਰੀ ਜਾ ਰਹੇ ਆ।
ਸਰ, ਬੰਨਾਂ ਦੀ ਕੰਡੀਸ਼ਨ ਹੈ ਜੀ?
ਬੰਨ ਜਿਹੜੇ ਆ, ਹੁਣ ਤੁਹਾਨੂੰ ਦੱਸਣ ਲੱਗਾ ਇੱਕ ਮੇਨ ਗੱਲ, ਹਰੇਕ ਵਾਰ ਜਦੋਂ ਵੀ ਬਾਰਿਸ਼ ਆਉਂਦੀ ਆ, ਐਤਕੀ ਵੀ ਅਸੀਂ ਜੱਦੋ ਜਹਿਦ ਦੇ ਨਾਲ ਲੋਕਾਂ, ਇਲਾਕਾ ਨਿਵਾਸੀਆਂ ਦੇ ਨਾਲ, ਪ੍ਰਸ਼ਾਸਨ ਨੂੰ ਧੱਕੇ ਦੇ ਨਾਲ ਲਾਇਆ ਕਿ ਬੰਨ ਬਚਾਇਆ ਅਸੀਂ। ਹਰੇਕ ਵਾਰ ਇਸ ਮਾਈਨਿੰਗ ਦੀ ਵਜ੍ਹਾ ਦੇ ਨਾਲ ਚੌਵੀ ਸਾਲ ਬਾਅਦ ਪਾਣੀ ਮਾਲਵੇ ਵੱਲੋਂ ਦੁਆਬੇ ਵੱਲ ਆ ਗਿਆ। ਐਤਕੀ ਇਹ ਜਿਹੜੇ ਮਾਈਨਿੰਗ ਦਾ ਪੈਸਾ ਚਾਰ ਲੱਖ ਕਰੋੜ ਪੰਜਾਬ ਤੇ ਕਰਜ਼ਾ ਜੀ, ਕੱਲੇ ਸਤਲੁਜ ਦੀ ਕਮਾਈ ਇੱਕ ਲੱਖ ਕਰੋੜ ਰੁਪਈਆ ਆ। ਉਹ ਇੱਕ ਲੱਖ ਕਰੋੜ ਪੰਜਾਬ ਦਾ ਕਰਜ਼ਾ ਕਿਉਂ ਨਹੀਂ ਸਿਰਫ ਢਿੱਡਾਂ 'ਚ ਜਾਂਦਾ ਉਹ ਪੈਸਾ? ਪੰਜਾਬ ਦੇ ਵਿਕਾਸ ਲਈ ਮਾਈਨਿੰਗ ਦਾ ਪੈਸਾ ਬੰਨਾਂ ਤੇ ਲੱਗਣਾ ਚਾਹੀਦਾ, ਇਹਦੀ ਇਹਦੀ ਇਹਨਾਂ ਦੀ ਰਿਪੇਅਰ ਹੋਣੀ ਚਾਹੀਦੀ, ਉਹ ਬਿਲਕੁਲ ਨਹੀਂ ਹੋ ਰਹੀ। ਪੈਸਾ ਦੋ ਨੰਬਰ ਦਾ ਇਹਨਾਂ ਦੇ ਢਿੱਡਾਂ 'ਚ ਹੀ ਜਾ ਰਿਹਾ, ਉੱਪਰ ਤੱਕ ਜਾ ਰਿਹਾ।
ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਇਹ ਤੋਂ ਸ਼ਿਕਾਇਤ ਕੀਤੀ ਕੋਈ?
ਮੈਂ ਕਿਹਾ ਜੀ ਡੀਸੀ ਸਾਹਿਬ ਤੱਕ ਮੈਂ ਔਨ ਲੋਕੇਸ਼ਨ ਲਾ ਕੇ, ਕੱਲ ਵੀ ਮੈਂ ਇੱਥੋਂ ਆਇਆ ਸਿਲਕਿਆਣੇ ਤੋਂ, ਲੋਕੇਸ਼ਨ ਲਾ ਕੇ ਸਾਰਾ ਕੁਝ ਇਹਨਾਂ ਦੀ ਲੋਕੇਸ਼ਨ ਲਾ ਕੇ, ਹੁਣ ਵੀ ਵੀਡੀਓ ਆਈਆਂ ਆ ਮੇਰੇ ਕੋਲ, ਲੋਕੇਸ਼ਨ ਲਾ ਕੇ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ, ਮਾਈਨਿੰਗ ਵਿਭਾਗ ਦੇ ਹਰ ਚੀਜ਼ ਬੰਦੇ ਨੂੰ ਮੈਂ ਪਾਈਆਂ, ਪਰ ਕੋਈ ਵੀ ਕਿਸੇ ਤਰ੍ਹਾਂ ਦਾ ਐਕਸ਼ਨ ਨਹੀਂ ਲੈ ਰਿਹਾ।
ਰੋਜ਼ ਕਿੰਨੇ ਟਿੱਪਰ ਰੋਜ਼ ਡੇਲੀ ਨਿਕਲ ਜਾਂਦੇ ਹੋਣਗੇ
ਪਤਾ ਵੀ ਦੋ ਨੰਬਰ ਦਾ ਹੋ ਰਿਹਾ ਕੰਮ। ਮੈਨੂੰ ਲੱਗਦਾ ਜੀ ਇਹ ਘੱਟੋ ਘੱਟ ਨਹੀਂ ਆ ਆ ਜਾਂਦਾ, ਆ ਦੇਖੋ ਆ ਭਰ ਕੇ ਜਾਣਾ ਰੇਤੇ ਦਾ ਕੱਡਾ ਚੱਲ ਰਿਹਾ, ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਹਜ਼ਾਰ ਦੋ ਹਜ਼ਾਰ ਟਿੱਪਰ ਕੱਢ ਦੇਣ, ਬਹੁਤ ਬਹੁਤ ਵੱਡੇ ਲੈਵਲ ਤੇ ਟਿੱਪਰ ਕੱਢਦੇ ਆ, ਦਿਨ ਰਾਤ ਤੱਕ ਚੱਲਦੀ ਆ।
ਜੀ? ਵੱਡੇ ਲੈਵਲ ਤੇ ਸਰ, ਠੀਕ ਹੈ। ਇਹ ਪਾਣੀ ਦੀ ਗੱਲ ਕਰਦੇ ਸੀ, ਕਾਲੇ ਪਾਣੀ ਦੀ ਗੱਲ ਕਰਦੇ ਸੀ ਕੋਈ?
ਇੱਕ ਕਾਲਾ ਪਾਣੀ ਜਿਹੜਾ ਹੈ, ਸਤਲੁਜ ਦੇ ਅਸੀਂ ਜੰਗ ਲੜ ਰਹੇ ਆ, ਜੋ ਸਾਡੇ ਕੈਂਸਰ ਫੈਲਾ ਰਿਹਾ, ਕਾਲਾ ਪੀਲੀਆ ਫੈਲਾ ਰਿਹਾ ਸਾਡੇ ਏਰੀਏ ਦੇ ਵਿੱਚ, ਲੋਕ ਮਰ ਰਹੇ ਆ ਇਸ ਚੀਜ਼ ਦੇ ਨਾਲ। ਇਹ ਪਾਣੀ ਦੇ ਜਿਹੜਾ ਰੇਤਾ ਜਿਹੜਾ ਜਾ ਰਿਹਾ, ਇਹ ਪਾਣੀ ਦੇ ਵਿੱਚੋਂ ਚੱਕਦੇ ਆ, ਕਿਉਂਕਿ ਪਾਣੀ ਇੱਥੇ ਸਾਹਮਣੇ ਆ ਕੇ ਰਲ ਜਾਂਦਾ ਸਤਲੁਜ ਦਰਿਆ ਦੇ ਨਾਲ। ਉਹ ਰੇਤਾ ਜਿੱਥੇ ਤੱਕ ਵੀ ਜਾਂਦਾ, ਇਹ ਰੇਤਾ ਜਿੱਥੇ ਵੀ ਲੱਗਦਾ ਆ, ਅਕਸਰ ਬੰਦੇ ਨੇ ਗਰੀਬ ਨੇ ਮਿਹਨਤ ਦੇ ਨਾਲ ਉਹ ਲੈਣਾ ਹੁੰਦਾ ਰੇਤਾ, ਇੱਕ ਮਹਿੰਗਾ ਕੀਤਾ ਹੋਇਆ ਆ ਜੀ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਆ। ਉਹ ਜਿੱਥੇ ਵੀ ਰੇਤਾ ਲੱਗਦਾ ਆ, ਛੇ ਮਹੀਨੇ ਬਾਅਦ ਸਾਲ ਦੇ ਵਿੱਚ ਵਿੱਚ ਉਹ ਲੈ ਕੇ ਟਿੱਪਰ, ਕਿਉਂਕਿ ਕੈਮੀਕਲ ਵਾਲਾ ਰੇਤਾ, ਕਾਲੇ ਪਾਣੀ ਕੈਮੀਕਲ ਆਉਂਦਾ ਆ, ਉਹ ਲੈ ਕੇ ਡੈਪਨ ਦੀਆਂ ਪਾਪੜੀਆਂ, ਉਹ ਨੁਕਸਾਨ ਹੁੰਦਾ ਲੋਕਾਂ ਨੂੰ ਬਹੁਤ ਜ਼ਿਆਦਾ। ਇਹ ਘਟੀਆ ਰੇਤਾ ਆ।
ਤੁਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਕੀ
ਮੈਂ ਇਹੀ ਸਰਕਾਰ ਦੇ ਇਸ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ, ਭਗਵੰਤ ਸਿੰਘ ਮਾਨ ਨੂੰ, ਵੀ ਭਾਈ ਇਹ ਕੁਛ ਹੋ ਰਿਹਾ ਸਾਡੇ ਨਾਲ, ਤੁਸੀਂ ਲੈ ਕੇ ਵਾਅਦਾ ਕਰਕੇ ਆਏ ਸੀ, ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਰੇਤ ਮਾਈਨਿੰਗ ਤੋਂ ਹੀ ਪੰਜਾਬ ਦਾ ਵਿਕਾਸ ਕਰੂੰਗਾ ਤੇ ਕਰਜ਼ਾ ਲਾਹੂੰਗਾ, ਪੰਜਾਬ ਨੂੰ ਖੁਸ਼ਹਾਲ ਕਰੂੰਗਾ। ਤੁਹਾਡੇ ਅੱਗੇ ਬੇਨਤੀ ਆ, ਆਹ ਕੁਛ ਹੋ ਰਿਹਾ ਚਾਰ ਸਾਲਾਂ ਤੋਂ ਸਾਡੇ ਵਿੱਚ ਜਦੋਂ ਦੀ ਸਰਕਾਰ ਬਣੀ ਹੋਈ ਆ, ਸੋ ਇਹਨਾਂ ਨੂੰ ਨੱਥ ਪਾਈ ਜਾਵੇ, ਸਾਡਾ ਏਰੀਆ ਖੁਸ਼ਹਾਲ ਹੋਵੇ, ਰੇਤ ਜਿਹੜਾ ਆ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਕੀਤਾ ਜਾਵੇ ਜੀ।
ਜਿਸਕਾ ਖੇਤ ਤੁਸੀਂ ਕੀ ਰੇਤ ਦੇ ਵਿੱਚ ਵੀ ਕੁਝ ਜੀ?
ਉਹ ਸਿਰਫ ਬਹਾਨਾ ਜੀ, ਉਹਦੇ ਵਿੱਚ ਵੀ ਕਈ ਲੋਕਾਂ ਦੇ ਨਾਲ ਬਹੁਤ ਧੱਕਾ ਹੋਇਆ, ਚੱਕਣ ਨਹੀਂ ਦਿੱਤਾ ਜੇ ਗਿਆ ਰੇਤਾ।